ਸੋ ਇਹ ਤੁਹਾਨੂੰ ਤਸਵੀਰਾਂ ਰਾਮਨਗਰ ਕਲੋਨੀ ਮਜੀਠਾ ਰੋਡ ਤੋਂ ਤਸਵੀਰਾਂ ਦਿਖਾ ਰਹੇ ਹਾਂ। ਵਾਰਦਾਤਾਂ ਦਿਨ ਤੋਂ ਦਿਨ ਵੱਧਦੀਆਂ ਜਾ ਰਹੀਆਂ, ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਤੁਸੀਂ ਦੇਖ ਸਕਦੇ ਹੋ ਇੱਥੇ ਸ਼ਰਾਰਤੀ ਲੋਕਾਂ ਨੇ ਵੇਖੋ ਥੱਲੇ ਕਿੱਦਾਂ ਕੱਚ ਖਿਲਰਿਆ, ਇੱਟ ਰੋੜਾ ਰੱਜ ਕੇ ਚਲਾਇਆ, ਪਰ ਜਾਨ ਜਿਹੜੀ ਆ ਬਚ ਗਈ ਆ, ਕਿਸੇ ਉੱਤੇ ਵਿਅਕਤੀ ਦੇ ਉੱਤੇ ਸੱਟ ਨਹੀਂ ਲੱਗੀ। ਪੁਲਿਸ ਅਧਿਕਾਰੀ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਥਾਣਾ ਸੱਤਰ ਨੂੰ ਜਿਹੜਾ ਮੌਕਾ ਦੱਸ ਦਿੱਤਾ ਗਿਆ ਏ। ਇਹ ਸਵੇਰੇ ਵੇਖੋ ਹੁਣ ਕੀ ਸਾਰਾ ਮਾਮਲਾ, ਸਵੇਰੇ ਪੁਲਿਸ ਕੀ ਕਾਰਵਾਈ ਕਰਦੀ ਆ, ਜਿਹੜਾ ਦੋਸ਼ੀ ਆ ਤੇ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਵਾਰਦਾਤਾਂ ਦਿਨ ਤੋਂ ਦਿਨ ਵੱਧਦੀਆਂ ਹੀ ਜਾ ਰਹੀਆਂ, ਵਾਰਦਾਤਾਂ ਦਿਨ ਤੋਂ ਦਿਨ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਇਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ।
ਮੈਂ ਪੁਸ਼ਪਿੰਦਰ ਸਿੰਘ
ਕਿੱਥੋਂ
ਹਾਂਜੀ, ਕਿੱਥੋਂ ਦੇ?
son of son of Pritam Singh, ਵਾਸੀ ਰਾਮਨਗਰ ਕਲੋਨੀ, ਮਜੀਠਾ ਰੋਡ ਬਾਈਪਾਸ।
ਦੇ ਰਹਿਣ ਵਾਲੇ? ਹਾਂਜੀ ਹਾਂਜੀ ਅੱਜ ਕੀ ਹੋਇਆ ਕਿ ਜਿਹੜੇ ਇੱਟਾਂ ਰੋੜੇ ਚੱਲੇ ਜੀ?
ਅੱਜ ਕੀ ਗੱਲ?
ਅੱਜ ਮੇਰੇ ਨਾਲ ਇਹ ਹੋਇਆ ਕਿ ਮੈਂ ਆਪਣੀ ਦੁਕਾਨ ਬੰਦ ਕਰਕੇ ਵਾਪਸ ਆ ਰਿਹਾ ਸੀ ਆਪਣੀ ਗੱਡੀ ਲੈ ਕੇ।
ਹੂੰ
ਉਹ ਇੱਥੇ ਰਾਸਤੇ ਵਿੱਚ ਇੱਕ ਬਾਈਕ ਖਲੋਤੀ ਹੋਈ ਸੀਗੀ, ਦੂਜੇ ਪਾਸੇ ਇੱਕ ਛੋਟਾ ਹਾਥੀ ਸੀ, ਤੇ ਮੈਂ ਆਪਣੀ ਗੱਡੀ ਤੋਂ ਹੌਰਨ ਮਾਰਿਆ ਕਿ ਬਾਈਕ ਸਾਈਡ ਕਰ ਦਿਓ, ਤੇ ਬਸ ਉਸ ਚੀਜ਼ ਨੂੰ ਲੈ ਕੇ ਮੇਰੇ ਨਾਲ ਬਹਿਸੋ ਬਸਾਈ ਹੋਈ ਆ ਤੇ ਮੇਰੇ ਹੱਥੋਂ ਪੈ ਗਏ, ਹੱਥੋਂ ਪਾਈ ਹੋ ਗਈ ਮੇਰੇ ਨਾਲ, ਤੇ ਮੇਰੇ ਆ ਉਂਗਲ ਦੇ ਉੱਤੇ ਕੱਟ ਆਇਆ ਹਜੇ, ਤੇ ਮੈਂ ਮੁੜ ਕੇ ਪੱਟੀ ਕਰਾਈ ਆ। ਤੇ ਮੈਂ ਇੱਥੋਂ ਆਪਣੀ ਗੱਡੀ ਛੱਡ ਕੇ ਗਾਂਹ ਨੂੰ ਆ ਕੇ ਇਹਨਾਂ ਕੋਲ ਮਦਦ ਮੰਗੀ ਆ, ਫਿਰ ਇਹਨਾਂ ਨੇ ਮੇਰੀ ਮਦਦ ਕੀਤੀ ਹੈ, ਇਹਨਾਂ ਨੇ ਮੇਰੇ ਕੋਲ ਬਚਾਇਆ। ਪੰਜ ਸੱਤ ਬੰਦੇ ਮੈਨੂੰ ਪੈ ਗਏ ਆ।
ਤੇ ਆਪਣਾ ਅ, ਪੁਲਿਸ ਨੂੰ ਜਾ ਕੇ ਕੰਪਲੇਂਟ ਕੀਤੀ ਥਾਣੇ 'ਚ?
ਮੈਂ ਸਦਰ ਥਾਣੇ ਜਾ ਕੇ ਕੰਪਲੇਂਟ ਕੀਤੀ, ਪਰ ਮੇਰੀ ਕੋਈ ਸੁਣਵਾਈ ਨਹੀਂ ਕੀਤੀ ਕਿਸੇ ਨੇ।
ਕੀ ਕਹਿੰਦੇ ਕਿ ਉਹ?
ਅਗਲਿਆਂ ਨੇ ਕਹਿ ਦਿੱਤਾ ਕਿ ਇੱਥੇ ਕੋਈ ਲਿਖਣ ਵਾਲਾ ਨਹੀਂ ਹੈਗਾ। ਮੈਂ ਉੱਥੋਂ ਨਿਕਲ ਆਇਆ, ਇੱਥੇ ਆ ਕੇ ਇੱਕ ਸੌ ਬਾਰਾਂ ਤੇ ਰਿਪੋਰਟ ਕੀਤੀ ਆ।
ਨਹੀਂ, ਥਾਣੇ ਤੁਸੀਂ ਗਏ, ਥਾਣੇ ਵਾਲੇ ਕਹਿੰਦੇ ਸਾਡੇ ਕੋਲ ਕੋਈ ਲਿਖਣ ਵਾਲਾ ਬੰਦਾ ਨਹੀਂ ਗਾ?
ਬੰਦਾ ਕੋਈ ਨਹੀਂ ਸੀ ਜਿਹੜਾ ਉੱਥੇ ਰਿਪੋਰਟ ਲਿਖਦਾ, ਕੋਈ ਨਹੀਂ ਸੀਗਾ ਜਿਹੜਾ ਉੱਥੇ ਰਿਪੋਰਟ ਲਿਖਦਾ,
ਮੁਲਾਜ਼ਮ ਕੋਈ ਨਹੀਂ ਹੈਗਾ ਜੀ ਉੱਧਰ? ਤੇ ਤੁਹਾਨੂੰ ਤੁਹਾਨੂੰ ਕਿਹਨੇ ਕਹਿਤਾ ਵੀ ਇੱਥੇ ਲਿਖਣ ਵਾਲਾ ਨਹੀਂ ਹੈਗਾ ਕੋਈ?
ਉੱਥੇ ਕੋਈ ਨਹੀਂ ਸੀਗਾ ਜਿੱਥੇ ਰਿਪੋਰਟ ਲਿਖਦੇ ਆ ਮੁੰਸ਼ੀ ਦੇ ਦਫ਼ਤਰ 'ਤੇ ਕੋਈ ਨਹੀਂ ਸੀਗਾ।
ਅੱਛਾ, ਹਾਂ,
ਮੈਂ ਕਰੀਬ ਅੱਧਾ ਘੰਟਾ ਪੌਣਾ ਘੰਟਾ ਵੇਟ ਕਰਕੇ ਫਿਰ ਮੈਂ ਵਾਪਸ ਆ ਗਿਆ।
ਠੀਕ ਹੈ,
ਵਾਪਸ ਆ ਕੇ ਇੱਕ ਸੌ ਬਾਰਾਂ ਤੇ ਮੈਂ ਕਾਲ ਕੀਤੀ ਆ ਤੇ ਦੋ ਅਧਿਕਾਰੀ ਆਏ ਨੇ, ਪੁਲਿਸ ਅਧਿਕਾਰੀ।
ਠੀਕ ਹੈ। ਹੂੰ
ਉਹਨਾਂ ਨੇ ਮੈਨੂੰ ਬਸ ਇਹ ਕਿਹਾ ਵਾ ਕਿ ਇੱਕ ਐਪਲੀਕੇਸ਼ਨ ਲਿਖ ਕੇ ਦਿਓ ਤੁਸੀਂ ਕੱਲ੍ਹ ਮੈਨੂੰ ਸਦਰ ਥਾਣੇ ਸਵੇਰੇ, ਤੇ ਅਸੀਂ ਇੱਥੇ ਕਾਰਵਾਈ ਕਰਾਂਗੇ।
ਹੂੰ ਤੇ ਹੁਣ ਜਦੋਂ ਤੁਸੀਂ ਕੰਪਲੇਂਟ ਦੇਣਗੇ, ਹੁਣ ਕਿ- ਕਿਸੇ ਨੇ ਕੰਪਲੇਂਟ ਨਹੀਂ ਲਈ ਤੁਹਾਡੀ?
ਕੋਈ ਕਿਸੇ ਨੇ ਕੋਈ ਕੰਪਲੇਂਟ ਨਹੀਂ ਲਿੱਤੀ, ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ।
ਕਹਿੰਦੇ ਸਵੇਰੇ ਦਿਓ।
ਹਾਂਜੀ, ਸਵੇਰੇ ਦਿਓ।
ਤੇ ਜੇ ਲੱਗਦਾ ਸਵੇਰੇ ਕੰਪਲੇਂਟ ਦੇਣ ਤੋਂ ਪਹਿਲਾਂ ਕੋਈ ਹਾਦਸਾ ਹੋ ਜਾਏ, ਕੋਈ ਜਾਨੀ ਮਾਨੀ ਨੁਕਸਾਨ ਹੋ ਜਾਏ?
ਭਾਜੀ ਮੈਂ ਵੀ ਉਹਨਾਂ ਨੂੰ ਇਹੀ ਕਿਹਾ ਸੀਗਾ, ਜੇ ਮੰਨ ਲਓ ਰਾਤੀ ਮੇਰੇ ਨਾਲ ਕੁਝ ਹੋ ਗਿਆ ਫਿਰ ਕੀ ਕਰੋਗੇ? ਪਰ ਭਾਜੀ ਸੇਮ ਉੱਦਾਂ ਹੀ ਹੋਇਆ ਕਿ ਉਹਦੇ ਹੀ ਜਿੱਦਾਂ ਮੈਂ ਰਿਪੋਰਟ ਦਿੱਤੀ, ਉਹਦੇ ਅੱਧੇ ਘੰਟੇ ਬਾਅਦ ਹੀ ਇੱਥੇ ਰੋੜੇ ਪੱਥਰ ਤੇ ਬੋਤਲਾਂ ਮਾਰੀਆਂ ਗਈਆਂ ਨੇ, ਆ ਕਿਰਪਾਨਾਂ ਮਾਰੀਆਂ ਗਈਆਂ ਜੀ।
ਥਾਣੇ ਜਾਣ ਤੋਂ ਬਾਅਦ ਇਹ ਹਮਲਾ ਹੋਇਆ।
ਹਾਂ, ਥਾਣੇ ਬਾਣ ਤੋਂ ਬਾਅਦ ਹੀ ਹਮਲਾ ਹੋਇਆ ਜੀ।
ਉਹ ਜਿਨ੍ਹਾਂ ਦੇ ਉਹ ਜਿਨ੍ਹਾਂ ਨੇ ਕੀਤਾ, ਤੁਹਾਨੂੰ ਪਹਿਚਾਣ ਹੈਗੀ ਉਹਨਾਂ ਦਾ? ਉਹ ਸਾਰੇ ਪੁਲਿਸ ਨੂੰ ਦੱਸਿਆ?
ਭਾਜੀ ਇੱਕ ਮੁੰਡੇ ਦਾ ਮੈਨੂੰ ਨਾਂ ਯਾਦ ਜੀ।
ਨਹੀਂ, ਪੁਲਿਸ ਨੂੰ ਤੁਸੀਂ ਨਾਂ ਸਾਰੇ ਦੱਸ।
ਹਾਂਜੀ, ਪੁਲਿਸ ਨੂੰ ਦੱਸਿਆ ਜੀ, ਬਿਲਕੁਲ ਦੱਸਿਆ ਜੀ।
ਹੂੰ ਹੂੰ
ਹੁਣ ਕੀ ਮੰਗ ਕੀ ਕਰਦੇ ਕਾਰਵਾਈ?
ਮੰਗ ਇਹ ਕਰਦਾ ਭਾਜੀ, ਮੇਰੀ ਬਾਈਪਾਸ ਤੇ ਦੁਕਾਨ ਹੈ, ਰੋਜ਼ ਮੈਂ ਇਸੇ ਰਾਹ ਤੋਂ ਲੰਘਣਾ, ਰੋਜ਼ ਇਸੇ ਰਾਹ ਤੋਂ ਆਉਣਾ ਜਾਣਾ ਹੈ। ਜੇ ਕੱਲ੍ਹ ਨੂੰ ਮੇਰੇ ਕੋਈ ਵਾਪਰਦਾ, ਮੇਰਾ ਕੋਈ ਹਾਦਸਾ ਵਾਪਰਦਾ ਤੇ ਕੌਣ ਜ਼ਿੰਮੇਦਾਰ ਹੋਏਗਾ?
ਸਰ, ਇਲਾਕੇ 'ਚ ਕਿਸ ਤਰ੍ਹਾਂ ਦਾ ਮਾਹੌਲ ਸੀ ਜਦੋਂ ਇਸ ਤਰ੍ਹਾਂ ਦੀ ਘਟਨਾ ਹੋਈ ਹੈ?
ਬਸ ਮੇਰੀ ਭਾਜੀ ਬਹੁਤ ਗੰਦਾ ਮਾਹੌਲ ਜੀ, ਲਗਭਗ ਪਿਛਲੇ ਇੱਕ ਸਾਲ ਤੋਂ ਜਿਹੜੀਆਂ ਇੱਥੇ ਨਾਈ ਦੀਆਂ ਨਵੀਆਂ ਦੁਕਾਨਾਂ ਖੁੱਲ ਰਹੀਆਂ ਨੇ ਜਾਂ ਕੋਈ ਹੋਰ ਕੰਮ ਖੁੱਲ ਰਿਹਾ ਆ, ਉਹਨਾਂ ਕਰਕੇ ਜਿਹੜੇ ਬਾਹਰ ਦੇ ਮੁੰਡੇ ਆਣ ਕੇ ਇੱਥੇ ਗੁ- ਗੁੰਡਾਗਰਦੀ ਕਰ ਰਹੇ ਆ, ਸਰੇਆਮ ਗੁੰਡਾਗਰਦੀ ਹੁੰਦੀ ਜੇ।
ਹੂੰ ਸਰ, ਇਹ ਇਲਾਕੇ 'ਚ ਪਹਿਲੇ ਵੀ ਇਸ ਤਰ੍ਹਾਂ ਦੇ ਕਾਫੀ ਮਾਹੌਲ ਹੈ। ਕੁਝ ਦਿਨ ਪਹਿਲੇ ਹੀ ਵੇਖਣ ਦਾ ਇਸ ਇਲਾਕੇ ਦੇ ਇੱਟਾਂ ਵਗੈਰਾ ਚੱਲੀਆਂ ਵਾ, ਹਜੇ ਹਫਤਾ ਨਹੀਂ, ਅੱਜ ਇਲਾਕੇ 'ਚ ਫਿਰ ਇਸ ਤਰ੍ਹਾਂ ਦੀ ਘਟਨਾ।
ਭਾਜੀ, ਪੁਲਿਸ ਦੀ ਕੋਈ ਕਾਰਵਾਈ ਨਹੀਂ ਆ। ਪੁਲਿਸ ਦੀ ਜਿਵੇਂ ਗਸ਼ਤ ਹੋਣੀ ਚਾਹੀਦੀ ਹੈ, ਉਹ ਨਹੀਂ ਹੈ ਇਸ ਮਹੱਲੇ ਦੇ ਵਿੱਚ, ਬਿਲਕੁਲ ਨਹੀਂ ਆ। ਇਸ ਗੱਲ ਮਹੱਲੇ ਦੇ ਵਿੱਚ ਪੁਲਿਸ ਨਹੀਂ ਆਉਂਦੀ, ਨਾ ਕੋਈ ਗਸ਼ਤ ਕਰਦੀ ਆ, ਨਾ ਕੁਝ ਕਰਦੀ ਆ। ਇੱਕ ਦਿਨ ਗੱਲ ਹੁੰਦੀ ਆ, ਅਗਲੇ ਦਿਨ ਪੁਲਿਸ ਦੇਖਦੀ ਆ, ਉਸ ਤੋਂ ਬਾਅਦ ਫਿਰ ਭੁੱਲ ਜਾਂਦੀ ਆ, ਸਾਨੂੰ ਫਿਰ ਛੱਡ ਦਿੰਦੀ ਆ ਉੱਦਾਂ ਹੀ।
ਹੂੰ ਤੁਸੀਂ ਉੱਚ ਅਧਿਕਾਰੀਆਂ ਨੂੰ ਇਸ ਬਾਰੇ ਬਿਆਨ ਦੱਸੋਗੇ ਸਾਰਾ ਮੈਟਰ?
ਭਾਜੀ ਦੇਖੋ, ਅਸੀਂ ਵੀ ਇਸੇ ਦੇਸ਼ ਦੇ ਰਹਿਣ ਵਾਲੇ ਹਾਂ, ਅਸੀਂ ਵੀ ਇਸੇ ਦੇਸ਼ ਦੇ ਰਹਿਣ ਵਾਲੇ ਹਾਂ, ਅਸੀਂ ਵੀ ਟੈਕਸ ਭਰਦੇ ਹਾਂ, ਟੈਕਸ ਪੇਅਰ ਹਾਂ।
ਹੂੰ
ਅਸੀਂ ਵੀ ਇਹ ਚਾਹੁੰਦੇ ਹਾਂ ਕਿ ਲੋਕੀ ਸ- ਸਾਨੂੰ ਵੀ ਥੋੜੀ ਸਿਕਿਉਰਿਟੀ ਮਿਲੇ।
ਹੂੰ
ਹੁਣ ਮੇਰੀ ਇੱਕ ਮੋਬਾਈਲ ਦੀ ਸ਼ਾਪ ਹੈ, ਮੈਂ ਹਰ ਸਾਲ ਉਹਦੇ ਵਿੱਚ ਜੀਐਸਟੀ ਨੰਬਰ ਮੇਰੇ ਕੋਲ, ਮੈਂ ਹਰ ਸਾਲ ਇੱਕ ਟੈਕਸ ਭਰਦਾ ਤੇ ਮੈਂ ਇੰਨਾ ਕੁ ਤੇ ਸਰਕਾਰ ਤੋਂ ਚਾਹ ਹੀ ਸਕਦਾ ਵਾਂ ਕਿ ਮੇਰੀ ਸੇਫਟੀ ਕੀਤੀ ਜਾਵੇ, ਮੈਨੂੰ ਇਸ ਚੀਜ਼ ਵੱਲੋਂ ਮੈਨੂੰ ਰਾਹਤ ਦਿੱਤੀ ਜਾਵੇ, ਪਰ ਅੱਜ ਤੱਕ ਮੈਨੂੰ ਨਹੀਂ ਕਿਸੇ ਵੱਲੋਂ ਕੁਝ ਨਹੀਂ ਹੈਗਾ।
ਹੂੰ
ਆਹ ਤਾਂ ਮੇਰਾ ਨਾਮ, ਮੈਂ ਰਾਮਨਗਰ ਕਲੋਨੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ? ਹਾਂਜੀ ਹਾਂਜੀ ਕੀ ਗੱਲ ਕੀ ਹੋਈ ਹੈ ਭਾਜੀ ਅੱਜ ਇੱਥੇ ਇਲਾਕੇ ਦੇ ਵਿੱਚ?
ਅਸੀਂ ਤਾਂ ਦੁਕਾਨ ਤੇ ਬੈਠੇ ਹਾਂ ਜੀ।
ਹਾਂਜੀ।
ਇਹ ਬੱਚਾ ਸਾਡਾ ਇੱਧਰੋਂ ਲੰਘ ਰਿਹਾ ਸੀ ਕਾਰ ਲੈ ਕੇ ਤੇ ਇਹਨੂੰ ਰਾਹ ਨਹੀਂ ਮਿਲਿਆ ਤੇ ਇਹਨੇ ਰਾਹ ਵਾਸਤੇ ਕਿਹਾ ਵਾ ਤੇ ਇਹਦੇ ਨਾਲ ਉਹਨਾਂ ਬਦਤਮੀਜ਼ੀ ਨਾਲ ਪੇਸ਼ ਆਏ ਆ।
ਹਾਂਜੀ। ਹਾਂਜੀ। ਹੂੰ ਹੂੰ
ਇਹਨੇ ਸਾਡੇ ਕੋਲ ਰਿਕੁਐਸਟ ਕੀਤੀ ਆ, ਗਾਹਕ ਹੈ ਮੇਰਾ ਰੋਜ਼ ਦਾ, ਤੇ ਅਸੀਂ ਉਹਨਾਂ ਨੂੰ ਜਾ ਕੇ ਸਮਝਾਇਆ ਵੀ ਨਾ ਕਰੋ ਲੜਾਈ ਝਗੜਾ, ਚੰਗਾ ਨਹੀਂ ਲੱਗਦਾ, ਆਪਾਂ ਵੀ ਦੁਕਾਨਦਾਰ ਆ, ਤੁਸੀਂ ਵੀ ਦੁਕਾਨਦਾਰ ਜੀ।
ਹੂੰ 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 ਇਹ ਕਿੰਨੇ ਬੰਦੇ ਸੀ ਤੇ ਉਹ ਦੂਸਰੇ ਬੰਦੇ ਕਿੰਨੇ ਸੀ ਜਿਨ੍ਹਾਂ ਨੇ ਹਮਲਾ ਕੀਤਾ?
ਤੇ ਇਹ ਤੇ ਇਕੱਲਾ ਹੀ ਇੱਥੇ ਦੁਕਾਨ ਦੇ ਉੱਤੇ, ਦੋ ਤਿੰਨ ਗਾਹਕ ਖੜੇ ਸੀਗੇ ਤੇ ਅਸੀਂ ਆਏ ਹਾਂ, ਅਸੀਂ ਬਾਹਰ ਸਮਝਾ ਹੀ ਸਕਦੇ ਹਾਂ।
ਹਾਂਜੀ। ਤੇ ਜਿਨ੍ਹਾਂ ਨੇ ਹਮਲਾ ਕੀਤਾ ਉਹ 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 ਕਿੰਨੇ ਕੁ ਬੰਦੇ ਸੀ?
ਹਮਲਾ ਕੀਤਾ ਉਹ ਤੇ ਉਹ ਤੇ ਸੱਤ ਅੱਠ ਜਣੇ ਇੱਥੇ ਖੜੇ ਸੀਗੇ ਉਦੋਂ।
ਹਾਂਜੀ, ਕਿਸ ਚੀਜ਼ ਦੇ ਨਾਲ ਹਮਲਾ ਪਾਪਾ ਜੀ ਤੁਹਾਡੇ ਅਹ ਮੁੰਡੇ ਤੇ?
ਨਹੀਂ, ਉਦੋਂ ਤੇ ਕੁਛ ਨਹੀਂ ਬੋਲੇ, ਉਦੋਂ ਤੇ ਬੋਲਚਾਲ ਨਾਲ ਹੀ ਕੀਤਾ।
ਹਾਂਜੀ।
ਮੁੜ ਕੇ ਪਤਾ ਨਹੀਂ ਕੀ ਚੀਜ਼ ਮਾਰੀ ਆ, ਇਹ ਮੁੰਡੇ ਦੇ ਹੱਥ ਦੇ ਉੱਤੇ ਲੱਗੀ ਆ, ਜੇਬ ਚੋਂ ਕੱਢ ਕੇ ਕੋਈ ਬਲੇਡ ਕੀ ਮਾਰਿਆ, ਇਹ ਹੱਥ ਤੇ ਲੱਗੀ।
ਹਾਂਜੀ। ਹਾਂਜੀ, ਉਸ ਟਾਈਮ ਤੇ ਕਿੰਨੇ ਕੁ ਵਜੇ ਦਾ ਟਾਈਮ ਸੀ ਪਾਪਾ ਜੀ?
ਹਾਂਜੀ,
ਜਿਸ ਟਾਈਮ ਵਾਰਦਾਤ ਕਿੰਨੇ ਕੁ ਵਜੇ ਦਾ ਟਾਈਮ ਸੀ? ਟਾਈਮ ਕਿੰਨਾ ਕੁ?
ਟਾਈਮ ਹੈ ਕੋਈ ਦਸ ਵਜੇ ਦਾ ਕਰੀਬ ਸੀ, ਸਾਢੇ ਗਿਆਰਾਂ ਵੱਜ ਗਏ।
ਨੌ ਵਜੇ। ਤੇ ਹੁਣ ਕਿੰਨਾ ਟਾਈਮ ਹੋ ਗਿਆ? ਤੇ ਕੋਈ ਪੁਲਿਸ ਅਧਿ- ਕੋਈ ਕੋਈ ਪੁਲਿਸ ਅਧਿਕਾਰੀ ਆਇਆ?
ਉਹਦੇ ਬਾਅਦ ਘੰਟੇ ਬਾਅਦ ਜੋ ਆਏ ਆ, ਹਾਂਜੀ, ਆ ਪੁਲਿਸ ਵਾਲੇ ਹੁਣ ਪੀਸੀਆਰ ਆਈ ਆ, ਉਹ ਵੇਖ ਕੇ ਗਏ ਮੌਕਿਆ ਤੇ ਕਹਿਣ ਦਾ ਵੀ ਸਵੇਰੇ ਐਪਲੀਕੇਸ਼ਨ ਦਿਓ।
ਤੇ ਕੀ ਆਸ਼ਵਾਸਨ ਦਵਾਇਆ ਜੀ ਉਹਨਾਂ ਨੇ? ਹਾਂਜੀ।
ਤੇ ਹੀ
ਤੇ ਉਹਨਾਂ ਤੇ ਕਿਸ ਚੀਜ਼ ਤੇ ਹਮਲਾ ਕੀਤਾ ਜੀ ਉਹ ਜਿਹੜੇ ਬੰਦੇ ਆਏ ਜਿਹੜੇ?
ਆਹ ਬੋਤਲਾਂ, ਪੱਥਰ, ਇੱਟਾਂ ਮਾਰੀਆਂ, ਤਲਵਾਰਾਂ ਮਾਰੀਆਂ ਸਾਡੇ ਸ਼ਟਰ ਨੂੰ।
ਹੂੰ ਹੂੰ ਹੂੰ। ਕੀ ਸਮਝਦੇ, ਗੁੰਡਾਗਰਦੀ ਕੀਤੀ ਗਈ ਉਹਨਾਂ ਵੱਲੋਂ?
ਗੁੰਡਾ ਕਰਦੀ ਆ ਜੀ, ਪੂਰੀ ਗੁੰਡਾ
ਹੂੰ
ਤੇ ਕੀ ਲੱਗਦਾ ਵੀ ਆਏ ਦਿਨ ਹੀ ਤੁਹਾਡੇ ਇਲਾਕੇ ਦੇ ਵਿੱਚ ਹੀ ਇਸ ਤਰ੍ਹਾਂ ਦੇ
ਕਰਦੀ ਆ ਬਹੁਤ ਜ਼ਿਆਦਾ ਜੀ।
ਰਾਮਨਗਰ ਕਲੋਨੀ 'ਚ ਇਸ ਤਰ੍ਹਾਂ ਦੀ ਵਾਰਦਾਤਾਂ ਕਿਉਂ ਹੁੰਦੀਆਂ ਜੀ?
ਬਹੁਤ ਸਮ ਕੋਈ ਡਰ ਹੀ ਨਹੀਂ ਜੀ, ਡਰ ਹੁੰਦਾ ਤੇ ਫਿਰ ਇਹ ਕੰਮ ਥੋੜਾ ਹੋਣਾ।
ਉਹਨਾਂ ਨੇ ਪੁਲਿਸ ਦਾ ਖੌਫ ਡਰ ਕੋਈ ਨਹੀਂਗਾ ਜੀ ਇਲਾਕੇ? ਹੂੰ ਹਾਂ, ਕੁਝ ਦਿਨ ਪਹਿਲਾਂ ਵੀ ਇਸ ਇਲਾਕੇ ਦੇ ਵਿੱਚ ਇੱਟਾਂ ਵਗੈਰਾ ਚੱਲੀਆਂ ਸੀ, ਉਦੋਂ ਵੀ ਏਦਾਂ, ਉਦੋਂ ਹੁਣ।
ਹਾਂਜੀ, ਉਹ ਪਰੇ ਦੋ ਗਲੀਆਂ ਛੱਡ ਕੇ ਚੱਲੀ।
ਹਾਂਜੀ, ਉਹ ਵੀ ਇਹੀ ਹਫਤਾ ਹੀ ਹੋਇਆ, ਅੱਜ ਫਿਰ ਇਸ ਇਲਾਕੇ ਦੇ ਵਿੱਚ ਵਾਰ।
ਹਾਂਜੀ, ਅੱਛੇ ਵੇਖੋ ਜੀ, ਦਹਿਸ਼ਤ ਨਾਲ ਹੀ ਤੇ ਜੀ ਰਹੇ ਹਾਂ ਹੁਣ ਅੰਦਰ।
ਹੂੰ ਹੂੰ, ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ?
ਮੰਗ ਇਹੋ ਹੀ ਆ ਵੀ ਸਾਡੀ ਕੋਈ ਸੇਫਟੀ ਹੋਣੀ ਚਾਹੀਦੀ ਆ।
ਹੂੰ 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 ਕਿੰਨਾ ਕੁ ਅ, ਇਲਾਕੇ ਦੇ ਵਿੱਚ ਡ- ਅ, ਸਹਿਮ ਦਾ ਮਾਹੌਲ ਹੋ ਗਿਆ ਜਦੋਂ ਇਸ ਤਰ੍ਹਾਂ ਦੀ ਵਾਰ?
ਅਸੀਂ ਸਵੇਰੇ ਦੁਕਾਨ ਖੋਲ੍ਹਣੀ ਆ, ਖੋਲਾਂਗੇ ਤੇ ਬੱਚੇ ਪਾਲਾਂਗੇ। ਸਹਿਮੀਆਂ ਦੀ ਸਾਰੇ ਡਰੇ ਹੋਏ ਆ।
ਹੂੰ
ਅੱਜ ਜਿਸ ਤਰ੍ਹਾਂ ਚੱਲੀਆਂ ਇੱਥੇ ਐਕਟਿਵਾ ਲੋਕ ਛੱਡ ਕੇ ਚਲੇ ਗਏ, ਜਿਹੜੇ ਮੇਰੇ ਕੋਲ ਸੌਦਾ ਲੈ ਰਹੇ ਸੀ, ਉਹ ਇੱਕ ਨੇ ਭੱਜ ਕੇ ਸ਼ਟਰ ਠਾਂ ਸੁੱਟਿਆ, ਨਾ ਸੁੱਟਦਾ ਤੇ ਮੇਰੇ ਨਾਲ ਕੋਈ ਹਾਦਸਾ ਹੋ ਸਕਦਾ।
ਹੂੰ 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 ਹੁਣ ਸੀਪੀ ਸਾਹਿਬ ਨੂੰ ਕੀ ਮੰਗ ਕਰਨਾ ਚਾਹੁੰਦੇ ਤੁਸੀਂ ਇਹ ਇਹ ਇਲਾਕੇ ਦੇ ਖਾਸ?
ਮੈਂ ਦੁਕਾਨ ਤੇ ਖੜਾ ਸੀ। ਮੰਗ ਇਹੋ ਹੀ ਆ ਵੀ ਸਾਡੇ ਇੱਥੇ ਗਸ਼ਤ ਹੋਵੇ ਪੁਲਿਸ ਦੀ, ਆਉਣ ਤੇ ਇਹ ਗੁੰਡਾਗਰਦੀ ਤੋਂ ਥੋੜਾ ਪਰਹੇਜ਼ ਹੋਵੇ।
ਨਹੀਂ, ਇਲਾਕੇ ਦੇ ਵਿੱਚ ਅੱਗੇ ਵੀ ਇਸ ਤਰ੍ਹਾਂ ਦੀਆਂ ਕੰਪਲੇਂਟਾਂ ਗਈਆਂ ਥਾਣੇ ਤੇ, ਪੀਸੀਆਰ ਦੀ ਗੱਡੀ ਕੋਈ ਆਉਂਦੀ ਆ?
ਨਹੀਂ, ਪਹਿਲਾਂ ਬੜਾ ਸ਼ਾਂਤ ਪਹਿਲਾਂ ਬੜਾ ਸ਼ਾਂਤ ਇਲਾਕਾ ਸੀਗਾ ਜੀ, ਬਹੁਤ ਵਧੀਆ ਜੀਵਨ ਜੀ ਰਿਹਾ। ਇੱਕ ਸਾਲ ਤੋਂ ਅੱਜ ਜਦੋਂ ਦੀਆਂ ਦੋ ਤਿੰਨ ਦੁਕਾਨਾਂ ਖੁੱਲੀਆਂ ਵਾ ਨਵੀਆਂ, ਉਦੋਂ ਦਾ ਹੀ ਇਹ ਬੁਰਾ ਹਾਲ ਹੋ ਗਿਆ।
ਹੂੰ
ਠੀਕ ਹੈ।
ਇਹਨਾਂ ਤੇ ਬਹੁਤ ਗੰਦ ਪਾਇਆ ਵਾ। ਅੱਜ ਵੀ ਦੁਪਹਿਰ ਨੂੰ ਕੋਈ ਤੀਹ ਬੰਦੇ ਹੋਣੇ ਜਿਹੜੇ ਇੱਥੇ ਮੇਲਾ ਲਾ ਕੇ ਖੜੇ ਸੀ। ਪਰ
ਇਸ ਬ- ਇਸ ਬੰਨੇ ਉੱਚ ਅਧਿਕਾਰੀ ਨੂੰ ਸਾਰਾ ਦੱਸਿਆ, ਸਾਰਾ ਮੈਟਰ ਕੀ ਹੈ ਕੀ?
ਹਾਂ, ਸਾਰਾ ਦੱਸਿਆ ਹੀ। ਪਰਸੋਂ ਇੱਥੇ ਸੋਫਾ ਲਾ ਕੇ ਬੈਠੇ ਰਹੇ ਬਾਜ਼ਾਰ ਦੇ ਵਿੱਚ।
ਹੂੰ।
ਤੇ ਭਾਈ।
ਹਾਂਜੀ ਸਰ, ਸਰ ਕੀ ਸਾਰਾ ਮਾਮਲਾ?
ਮਾਮਲਾ ਤੇ ਕਟਿੰਗ ਦੀ ਦੁਕਾਨ ਹੈ ਨਾਈ ਦੀ।
ਅੱਛਾ ਜੀ।
ਹੁਣ ਤਾਂ ਚਲ ਗਿਆ ਬੰਦ ਕਰਕੇ।
ਅੱਛਾ ਜੀ।
ਤਾਂ ਅਸੀਂ ਮੌਕੇ ਤੇ ਆ ਗਏ ਆ। ਤੋਂ ਸਵੇਰੇ ਜਦੋਂ ਦੁਕਾਨ ਖੁੱਲੂਗਾ ਫਿਰ ਵੇਖ ਲਾਂਗੇ। ਉਹਨਾਂ ਨੂੰ ਕਹਿਤਾ ਕੰਪਲੇਂਟ ਉੱਥੇ ਥਾਣੇ ਦੇ ਦਿਓ।
ਥਾਣੇ ਸਦਰ ਜੀ?
ਹਾਂਜੀ, ਸਦਰ ਥਾਣੇ।
ਹਾਂਜੀ, ਠੀਕ ਹੈ ਜੀ। ਇੱਕ ਕੋਈ ਸੱਟ ਪੇਟ ਲੱਗੀ ਕਿਸੇ ਨੂੰ?
ਨਹੀਂ ਨਹੀਂ, ਕੋਈ ਨਹੀਂ, ਬਚਾਅ ਵਾ, ਸ਼ਾਂਤੀ ਹੈ।
ਦੋਵਾਂ ਪਾਸੇ ਬੱਚਾ। ਕਿੰਨਾ ਕਿੱਟ ਰੋੜਾ ਚੱਲਿਆ ਤੁਹਾਡੇ ਸਾਹਿਬ ਨਾਲ?
ਬ- ਇਹ ਤੋਂ ਵਟਾ ਨਾਰਮਲ ਹੀ ਆ।
ਥੋੜਾ ਹੀ ਹੈ ਜੀ। ਤੁਸੀਂ ਗਲਤੀ ਕਿਹਦੀ ਮਾਂ ਦੇ ਮੌਕੇ ਤੇ ਪਹੁੰਚੇ ਜੇ?
ਹਾਂ, ਥੋੜਾ। ਇਹ ਤਾਂ ਹੁਣ ਵੇਖਾਂਗੇ, ਸਵੇਰੇ ਇਨਕੁਆਇਰੀ ਕਰਾਂਗੇ, ਵੇਖਾਂਗੇ ਕਿਹਦੀ ਗਲਤੀ ਹੈ, ਕਿਹਦੀ ਨਹੀਂ।
ਅੱਛਾ ਜੀ।
ਹਾਂਜੀ।
ਜਿੰਨਾ ਘਰ ਰੋੜੇ ਚੱਲੇ ਉਹਨਾਂ ਨੂੰ ਸਾਥ ਮਿਲ ਜਾਏਗਾ ਜੀ?
ਮਿਲੋ ਬਿਲਕੁਲ।
ਧੰਨਵਾਦ ਜੀ।